ਜਲਾਲਾਬਾਦ ਦੇ ਫਲਾਈਓਵਰ ਦੇ ਨਜ਼ਦੀਕ ਮੁਕਤਸਰ ਸਾਹਿਬ ਵਾਲੇ ਅੱਡੇ ਦੇ ਨਾਮ ਤੋਂ ਜਾਣੇ ਜਾਂਦੇ ਬੱਸ ਸਟੈਂਡ ਦੇ ਉੱਪਰ ਪਹਿਲਾਂ ਕੋਈ ਛਾਂ ਦਾ ਪ੍ਰਬੰਧ ਨਹੀਂ ਸੀ, ਜਿਸ ਦੇ ਨਾਲ ਗਰਮੀ ਦੇ ਮੌਸਮ ਦੇ ਵਿੱਚ ਬੱਸਾਂ ਦੀ ਉਡੀਕ ਦੇ ਵਿੱਚ ਬੈਠੀਆਂ ਸਵਾਰੀਆਂ ਤੇ ਆਮ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ। ਤਾਂ ਹੁਣ ਜਲਾਲਾਬਾਦ ਦੇ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਸੰਸਥਾ ਦੇ ਵੱਲੋਂ ਹੁਣ ਇਸ ਜਗ੍ਹਾ ਦੇ ਉੱਪਰ ਛਾਂ ਦਾ ਪ੍ਰਬੰਧ ਕਰਕੇ ਸਵਾਰੀਆਂ ਦੇ ਬੈਠਣ ਲਈ ਬੈਂਚ ਅਤੇ ਪੀਣ ਵਾਲੇ ਠੰਡੇ ਪਾਣੀ ਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਦੇ ਉਹਨਾਂ ਮੈਂਬਰਾਂ ਦੇ ਨਾਲ।
ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਦੇ ਤੁਸੀਂ ਮੁਖੀ ਹੋ, ਅੱਜ ਇੱਕ ਚੰਗਾ ਉਪਰਾਲਾ ਕੀਤਾ ਗਿਆ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਵੱਲੋਂ ਜਿਵੇਂ ਕਿਸੇ ਵੀਰ ਦਾ ਜਨਮ ਦਿਨ ਜਾਂ ਕਿਸੇ ਬੇਟੀ ਦਾ ਜਨਮ ਦਿਨ ਹੁੰਦਾ ਤਾਂ ਉਹ ਪਰਿਵਾਰ ਵੱਲੋਂ ਇੱਥੇ ਜਲ ਦੀ ਸੇਵਾ ਕੀਤੀ ਜਾਂਦੀ ਹੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਗੁਰਵਿੰਦਰ ਸਿੰਘ ਗੱਗੂ, ਉਹਨਾਂ ਦੀ ਬੇਟੀ ਦਾ ਜਨਮ ਦਿਨ ਸੀ, ਉਹਨਾਂ ਨੇ ਦਸ ਦਿਨ ਦੀ ਸੇਵਾ ਲਈ ਹੈ। ਪ੍ਰਮਾਤਮਾ ਬੇਟੀ ਨੂੰ ਚੜ੍ਹਦੀ ਕਲਾ ਔਰ ਲੰਬੀ ਉਮਰ ਬਖਸ਼ੇ। ਇਸੇ ਤਰ੍ਹਾਂ ਉਹ ਪਰਿਵਾਰ ਸਾਰੇ ਵੀਰ ਸਾਡੇ ਨਾਲ ਜੁੜੇ ਹੋਏ ਆ।
ਜਿੱਦਾਂ ਮੁਸਾਫਰਾਂ ਦੇ ਲਈ ਅੱਜ ਬੈਠਣ ਦੇ ਲਈ ਜਿਹੜੀ ਹੈ ਛਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਹਾਂਜੀ, ਸਭ ਤੋਂ ਵ- ਵੱਡੀ ਗੱਲ ਇਹ ਹੈ ਵੀ ਜਿਹੜਾ ਇਹ ਟੈਂਟ ਦੀ ਸੇਵਾ ਨਾ, ਆਪਣਾ ਲੱਡੂ ਸਟਾਣਾ ਜੀ, ਟੈਂਟ ਵਾਲੇ ਰਮੇਸ਼ ਸਟਾਣਾ ਜੀ, ਉਹ ਪਰਿਵਾਰ ਵੱਲੋਂ ਹਮੇਸ਼ਾ ਹੀ ਲਗਾਤਾਰ ਪੰਜਵਾਂ ਸਾਲ ਜਾਂ ਚੌਥਾ ਸਾਲ ਲਗਭਗ ਹੈ, ਉਹਨਾਂ ਪਰਿਵਾਰ ਵੱਲੋਂ ਟੈਂਟ ਦੀ ਹਮੇਸ਼ਾ ਫ੍ਰੀ ਸੇਵਾ ਕੀਤੀ ਜਾਂਦੀ ਹੈ।
ਇਹ
ਉਹ ਕਦੇ ਵੀ ਸਾਡੀ ਸੰਸਥਾ ਤੋਂ ਉਹਨਾਂ ਨੇ ਪੈਸੇ ਨਹੀਂ ਲਏ। ਇਸੇ ਤਰ੍ਹਾਂ ਪਾਣੀ ਦੀ ਸੇਵਾ ਚੱਲਦੀ ਰਹਿੰਦੀ ਹੈ।
ਤਾਂ ਲੱਗਦਾ ਨਹੀਂ ਕਿ ਇਹ ਮੇਨ ਅੱਡਾ ਵੀ ਬਣ ਜਾਂਦਾ, ਜਿਵੇਂ ਮੁਕਤਸਰ ਪੁਰਾਣਾ ਅੱਡਾ ਇੱਕ ਹੁੰਦਾ ਸੀਗਾ ਤਾਂ ਉਹ ਪੁਲ ਬਣਨ ਕਾਰਨ ਕਿ ਜਿਹੜੀ ਹੈ ਉਹ ਬੱਸ ਉੱਧਰ ਨਹੀਂ ਜਾ ਪਾਉਂਦੀ, ਤਾਂ ਹੁਣ ਬੱਸਾਂ ਜਿਹੜੀਆਂ ਇੱਥੋਂ ਰੁਕ ਕੇ ਜਾਂਦੀਆਂ, ਸਵਾਰੀਆਂ ਕਾਫੀ ਖੜਦੀਆਂ ਇੱਥੇ, ਤੇ ਲੱਗਦਾ ਨਹੀਂ ਕਿ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ?
ਬਿਲਕੁਲ ਭਾਜੀ, ਲਗਾਤਾਰ ਪੰਜ ਸਾਲ ਹੋ ਗਏ ਆ ਪੁਲ ਬਣ, ਇੱਧਰ ਤੋਂ ਕੇ ਬੱਸਾਂ ਜਾਂਦੀਆਂ ਤੇ ਪੰਜਾਹ ਪਿੰਡ ਵੀ ਆਉਂਦੇ ਆ ਜਿਹੜੀਆਂ ਚੜ੍ਹਦੀਆਂ। ਇਹ ਗੱਲ ਇਹ ਵੀ ਸਕੂਲ ਤੇ ਕਿਤੇ ਦੁਪਹਿਰੇ ਦੋ ਵਜੇ ਆਣ ਕੇ ਵੇਖੋਗੇ ਨਾ, ਸਿਖਰ ਸਕੂਲ ਦੇ ਹੁੰਦੀ ਆ, ਇੱਥੋਂ ਹਜ਼ਾਰਾਂ ਲੰਘਦੇ ਆ ਰੋਡ ਦੇ ਉੱਤੋਂ, ਵੇਖਦੇ ਵੀ ਆ, ਦੂਰੋਂ ਗੱਡੀ 'ਚ ਬੈਠੇ ਹੱਥ ਚੱਕਦੇ ਆ। ਕਹਿਣ ਦਾ ਭਾਵ ਉਹਨਾਂ ਨੂੰ ਇਹ ਨਹੀਂ ਪਤਾ ਵੀ ਮੁਕਤਸਰ ਵਾਲੇ ਬੱਸ ਸਟੈਂਡ ਦੇ ਉੱਤੇ ਪਰ ਆਪ ਸਰਕਾਰ ਹੈ ਜਾਂ ਬਾਦਲ ਸਰਕਾਰ ਵੀ ਰਹੀ ਹੈ, ਕਾਂਗਰਸ ਸਰਕਾਰ ਵੀ ਰਹੀ ਹੈ, ਪਰ ਹਜੇ ਤੱਕ ਕਿਸੇ ਨੇ ਵੀ ਇਸ ਬੱਸ ਸਟੈਂਡ ਬਾਰੇ ਨਹੀਂ ਸੋਚਿਆ। ਇਹ ਮਨੁੱਖਤਾ ਦੀ ਸੇਵਾ ਸਰਬੱਤ ਦੇ ਭਲਾ ਸੰਸਥਾ ਦੇ ਜਿੰਨੇ ਮੈਂਬਰ ਸਾਹਿਬਾਨ ਜਿਹੜੇ ਵੀਰ ਆਪਦੀਆਂ ਦਸਵੰਧ ਕੱਢਦੇ ਆ, ਉਹਨਾਂ ਵੱਲੋਂ ਟੈਂਟ, ਉਹਨਾਂ ਵੱਲੋਂ ਪਾਣੀ ਦੀ ਸੇਵਾ, ਉਹਨਾਂ ਵੱਲੋਂ ਬੈਠਣ ਦੀ ਸੇਵਾ ਕੀਤੀ ਜਾਂਦੀ ਹੈ। ਮੈਂ ਜ਼ਰੂਰ ਆਪਣੇ ਵਿਧਾਇਕ ਕੋਈ ਐਮਐਲਏ ਜ਼ਰੂਰ ਸਾਡੀ ਵੀਡੀਓ ਵੇਖਦੇ ਆ, ਉਹਨਾਂ ਨੂੰ ਅਪੀਲ ਕਰਦੇ ਆ ਵੀ ਇੱਥੇ ਸ਼ੈੱਡ ਦਾ ਪ੍ਰਬੰਧ ਕੀਤਾ ਜਾਵੇ ਔਰ ਸਵਾਰੀਆਂ ਦੇ ਬੈਠਣ ਦਾ ਵਧੀਆ ਪ੍ਰਬੰਧ ਕੀਤਾ ਜਾਵੇ। ਪਾਣੀ ਦੀ ਸੇਵਾ ਦੇ ਜਿੱਥੇ ਲੋੜ ਪੈਗੀ, ਸੰਸਥਾ ਦੇ ਕਿਸੇ ਵੀ ਮੈਂਬਰ ਨੂੰ ਫੋਨ ਆ ਜਾਂਦਾ, ਪਾਣੀ ਦੀ ਤਾਂ ਬੜਾ ਵੱਡਾ ਪੁੰਨ ਹੁੰਦਾ, ਪਾਣੀ ਉੱਥੇ ਪਹੁੰਚ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖਦੇ ਹੋਏ ਅਸੀਂ ਇਹ ਛੋਟਾ ਜਿਹਾ ਉਪਰਾਲਾ ਆਪ ਸਭ ਸਮੂਹ ਸੰਗਤਾਂ, ਸਮੂਹ ਸ਼ਹਿਰ ਵਾਸੀਆਂ, ਸਾਡੇ ਜੋ ਮੈਂਬਰ ਹਨ ਪਿੰਡਾਂ ਦੇ, ਸਭ ਦੇ ਸਹਿਯੋਗ ਨਾਲ ਇਹ ਅਸੀਂ ਕਦਮ ਚੱਕਿਆ ਹੈ ਔਰ ਹਰ ਸਾਲ ਦੀ ਤਰ੍ਹਾਂ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਨੂੰ ਬਹੁਤ ਵਧੀਆ ਤਰ੍ਹਾਂ ਪ੍ਰਮਾਤਮਾ ਦੀ ਮਿਹਰ ਨਾਲ ਨਿਭਾਵਾਂਗੇ। ਧੰਨਵਾਦ।
ਸਰ, ਸਾਡੀ ਸੰਸਥਾ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਹਮੇਸ਼ਾ ਹੀ ਸੇਵਾ ਦੇ ਕਾਰਜਾਂ ਲਈ ਅ, ਮੋਢੀ ਰਹਿੰਦੀ ਹੈ ਤੇ ਇਸ ਗਰਮੀਆਂ ਦੇ ਸੀਜ਼ਨ ਦੇ ਵਿੱਚ ਅ, ਕਾਫੀ ਗਰਮੀ ਹੋਣ ਤੋਂ ਬਾਅਦ ਜਦੋਂ ਅਸੀਂ ਦੇਖਿਆ ਕਿ ਮੁਸਾਫਰਾਂ ਨੂੰ ਪਾਣੀ ਦੀ ਬੜੀ ਸਮੱਸਿਆ ਆ ਰਹੀ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਪਾਣੀ ਦੀ ਸਮੱਸਿਆ ਦਾ ਹੱਲ ਕਰਨ ਲਈ ਅਤੇ ਛਾਂ ਦੇ ਪ੍ਰਬੰਧ ਲਈ ਇਹ ਸੇਵਾ ਦਾ ਕਾਰਜ ਆਰੰਭ ਕੀਤਾ।